ਆ ਗਲਤੀ ਲੰਘਣ ਦੋ
ਨਹੀਂ, ਟਾਈਮ ਲੱਗ
ਵੱਡਾ ਚੇਅਰਮੈਨ ਭੱਜ ਗਿਆ।
ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਆ ਤਾਨੇ ਮਾਰੀ ਜਾਂਦੇ। ਸਾਡੇ ਨਾਲ ਕਹਿ ਨਹੀਂ ਹੋਣਾ, ਕਹਿਣ ਨਹੀਂ ਹੋਣਾ ਪੈਣਾ ਆਦੇ ਆਦੇ ਵਾਸਤੇ। ਪਿੱਛੇ ਆ ਮਾਤਾ ਕਰ ਲਾਂਗੇ, ਮਾਤਾ ਅੱਗੇ
ਸਰਦਾਰ ਆਇਆ। ਬਸ।
ਆਪਣੇ ਪਿਆਰੇ ਨੂੰ ਬੁਲਾ ਲਓ, ਪਿੱਛੇ ਖੜਾ ਮੈਂਬਰ ਸਾਹਿਬ ਆਪਣਾ।
ਚਲ ਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਜਾ, ਆ ਜਾ ਪਿਆਰਿਆ।
ਐਮਐਲਏ ਸਾਹਿਬ, ਕਿੱਥੇ ਆਏ ਹੋ, ਕਿਵੇਂ ਆਏ ਹੋ?
ਅੱਜ ਪਿੰਡ ਵੱਲੇ ਸ਼ਾਹ ਠਾੜ ਗੁਲਾਬਾ ਭੈਣੀ ਵਿਖੇ ਪਹੁੰਚੇ ਹਾਂ, ਜਿੱਥੇ ਲੋਕਾਂ ਦੀ ਡਿਮਾਂਡ ਸੀ ਅ, ਜਿਹੜਾ ਸੀਵਰੇਜ ਪਾਈਪਲਾਈਨ ਦੀ ਬਹੁਤ ਬੁਰਾ ਹਾਲ ਸੀ, ਨਿਕਾਸੀ ਦਾ ਛੱਪੜ ਓਵਰਫਲੋ ਹੋ ਰਿਹਾ ਸੀ। ਤਾਂ ਦਸ ਲੱਖ ਦੀ ਲਾਗਤ ਦੇ ਨਾਲ ਪਿੰਡ ਗੁਲਾਬਾ ਭੈਣੀ ਤੋਂ ਪਾਈਪ ਢਾਣੀ ਸੱਦਾ ਸਿੰਘ ਹੁੰਦੇ ਪੰਜ ਲੱਖ ਉੱਥੇ ਦਾ, ਕੁੱਲ ਪੰਦਰਾਂ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਇਹ ਇੱਥੇ ਅਸੀਂ ਜਾਰੀ ਕੀਤੀ ਹੈ ਇਹਨਾਂ ਦੋਵਾਂ ਪਿੰਡਾਂ ਲਈ। ਔਰ ਇਹ ਜਿਹੜੀ ਪਾਈਪਲਾਈਨ ਹੈ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਪੈ ਕੇ ਸਾਰੀ ਮੁਕੰਮਲ ਹੋ ਜਾਏਗੀ। ਉਸ ਤੋਂ ਬਾਅਦ ਲੋਕਾਂ ਨੂੰ ਨਿਕਾਸੀ ਦਾ ਜਿਹੜਾ ਸੜਕਾਂ ਤੇ ਪਾਣੀ ਆਉਂਦਾ ਹੈ, ਉਹ ਸਾਰੀ ਜਿਹੜੀ ਹੈ ਉਸ ਤੋਂ ਲੋਕਾਂ ਨੂੰ ਜਿਹੜੀ ਨਿਜਾਤ ਮਿਲੇਗੀ ਔਰ ਜਿਹੜਾ ਪ੍ਰੋਪਰ ਇਹਦਾ ਹੱਲ ਕਰ ਦਿੱਤਾ ਜਾਏਗਾ।
ਕਿਵੇਂ ਆਏ ਹੋ?
ਪਿੰਡ ਢਾਣੀ ਸੱਦਾ ਸਿੰਘ ਵਿਖੇ ਨਿਕਾਸੀ ਪਾਈਪਲਾਈਨ ਦੀ ਜੋ ਲੋਕਾਂ ਦੀ ਮੰਗ ਸੀਗੀ, ਨਿਕਾਸੀ ਦਾ ਇੱਥੇ ਬਹੁਤ ਮਾੜਾ ਹਾਲ ਸੀ, ਘਰਾਂ ਦਾ ਜਿਹੜਾ ਗੰਦਾ ਪਾਣੀ ਸੜਕਾਂ ਤੇ ਹੀ ਆਉਂਦਾ ਸੀ, ਤਾਂ ਉਹਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ ਅਸੀਂ ਪੰਜ ਲੱਖ ਦੀ ਲਾਗਤ ਦੇ ਨਾਲ ਜਿਹੜਾ ਢਾਣੀ ਸੱਦਾ ਸਿੰਘ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਪਾਈਪਲਾਈਨ ਦਾ ਕੰਮ ਜਿਹੜਾ ਅਸੀਂ ਅੱਜ ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾਇਆ ਹੈ, ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਸਾਰਾ ਕੰਮ ਪੂਰਾ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਗੰਦੇ ਪਾਣੀ ਦੀ ਜਿਹੜੀ ਦਿੱਕਤ ਹੈ, ਨਿਕਾਸੀ ਦੀ ਜਿਹੜੀ ਦਿੱਕਤ ਹੈ, ਉਹ ਸਾਰੀ ਗੱਲ ਬਿਲਕੁਲ ਖਤਮ ਹੋ ਜਾਏਗੀ ਔਰ ਲੋਕਾਂ ਨੂੰ ਜਿਹੜਾ ਸੁੱਖ ਮਿਲੇਗਾ। ਚਲ ਆ ਜਾਓ, ਆ ਨਵੇੜੀ ਆ ਜਾਓ। ਆ ਥੋੜੇ ਪਿੱਛੇ ਪਿੱਛੇ ਹੋ ਜਾਓ,
ਇੱਥੇ ਪਿੱਛੇ ਹੋ ਜਾਓ ਬਾਈ ਜੀ।
ਆ ਜਾਓ, ਆ ਜਾਓ, ਪਿੱਛੇ ਆ ਜਾਓ, ਪਿੱਛੇ ਪਿੱਛੇ ਸਾਰੇ।
ਕਿੱਧਰ ਗਿਆ? ਨਾਲ ਖੜੋ ਸਾਰੇ, ਥੋੜਾ ਥੋੜਾ ਤੁਸੀਂ ਪਿੱਛੇ ਕਰੋ।
ਠੀਕ ਹੈ, ਠੀਕ ਹੈ।
ਚਲੋ। ਮੈਂਬਰ ਆ ਗਏ ਨਾ ਸਾਰੇ? ਚਲੋ ਵਧਾਈਆਂ ਹੁਣ ਤੁਹਾਨੂੰ।
ਕਿਵੇਂ ਆਏ ਹੋ?
ਪਿੰਡ ਢਾਣੀ ਸੱਦਾ ਸਿੰਘ ਵਿਖੇ ਨਿਕਾਸੀ ਪਾਈਪਲਾਈਨ ਦੀ ਜੋ ਲੋਕਾਂ ਦੀ ਮੰਗ ਸੀਗੀ, ਨਿਕਾਸੀ ਦਾ ਇੱਥੇ ਬਹੁਤ ਮਾੜਾ ਹਾਲ ਸੀ, ਘਰਾਂ ਦਾ ਜਿਹੜਾ ਗੰਦਾ ਪਾਣੀ ਸੜਕਾਂ ਤੇ ਹੀ ਆਉਂਦਾ ਸੀ, ਤਾਂ ਉਹਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ ਅਸੀਂ ਪੰਜ ਲੱਖ ਦੀ ਲਾਗਤ ਦੇ ਨਾਲ ਜਿਹੜਾ ਢਾਣੀ ਸੱਦਾ ਸਿੰਘ ਦੇ ਵਿੱਚ ਵਿੱਚ ਜਿਹੜਾ ਸੀਵਰੇਜ ਪਾਈਪਲਾਈਨ ਦਾ ਕੰਮ ਜਿਹੜਾ ਅਸੀਂ ਅੱਜ ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾਇਆ ਹੈ, ਤਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਸਾਰਾ ਕੰਮ ਪੂਰਾ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਗੰਦੇ ਪਾਣੀ ਦੀ ਜਿਹੜੀ ਦਿੱਕਤ ਹੈ, ਨਿਕਾਸੀ ਦੀ ਜਿਹੜੀ ਦਿੱਕਤ ਹੈ, ਉਹ ਸਾਰੀ ਗੱਲ ਬਿਲਕੁਲ ਖਤਮ ਹੋ ਜਾਏਗੀ ਔਰ ਲੋਕਾਂ ਨੂੰ ਜਿਹੜਾ ਸੁੱਖ ਮਿਲੇਗਾ।